ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾ ਦੌਰ ਜਾਰੀ ਹੈ। ਦਿੱਗਜਾਂ ਦੇ ਵੱਲੋਂ ਭਰੇ ਜਾ ਰਹੇ ਨੇ ਨਾਮਜ਼ਦਗੀ ਪਰਚੇ। ਸੋ ਲੋਕ ਸਭਾ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਭਰੀ ਗਈ ਹੈ। ਸੋ ਦੱਸ ਦਈਏ ਕਿ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਸੋ ਵੱਖ-ਵੱਖ ਹਲਕਿਆਂ ਦੇ ਵਿੱਚੋਂ ਇਹ ਨਾਮਜ਼ਦਗੀ ਪਰਚੇ ਜਿਹੜੇ ਭਰੇ ਗਏ ਨੇ। ਗੁਰਜੀਤ ਸਿੰਘ ਔਜਲਾ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿਸਨੇ ਕਿ ਲੁਧਿਆਣਾ ਤੋਂ ਨਾਮਜ਼ਦਗੀ ਪੱਤਰ ਭਰਿਆ, ਪਟਿਆਲਾ ਤੋਂ ਮਹਾਰਾਣੀ ਪਰਨੀਤ ਕੌਰ ਦੇ ਵੱਲੋਂ ਨਾਮਜ਼ਦਗੀ ਪੱਤਰ ਭਰਿਆ ਗਿਆ ਤੇ ਸਿਮਰਨਜੀਤ ਸਿੰਘ ਮਾਨ ਤੇ ਦਲਜੀਤ ਸਿੰਘ ਚੀਮਾ ਦੇ ਵੱਲੋਂ ਵੀ ਆਪਣੇ ਆਪਣੇ ਹਲਕਿਆਂ ਤੋਂ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ। ਸੋ ਅੱਜ ਪੰਜਾਬ ਦੇ ਵਿੱਚ ਨਾਮਜ਼ਦਗੀ ਪੱਤਰ ਇਹਨਾਂ ਦਿੱਗਜਾਂ ਦੇ ਵੱਲੋਂ ਭਰੇ ਗਏ ਨੇ। ਸੋ ਲੋਕ ਸਭਾ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀਆਂ ਭਰੀਆਂ ਗਈਆਂ। ਦੱਸ ਦਈਏ ਕਿ ਕੱਲ ਚੌਦਾਂ ਮਈ ਹੈ, ਜਿਹੜਾ ਕਿ ਅਖੀਰਲੀ ਮਿਤੀ ਹੈ ਨਾਮਜ਼ਦਗੀਆਂ ਦਾਖਲ ਕਰਨ ਦੀ। ਸੋ ਆਪਣੇ ਆਪਣੇ ਹਲਕਿਆਂ ਦੇ ਵਿੱਚੋਂ ਇਹ ਨਾਮਜ਼ਦਗੀਆਂ ਭਰੀਆਂ ਗਈਆਂ ਨੇ ਲੋਕ ਸਭਾ ਉਮੀਦਵਾਰਾਂ ਦੀਆਂ। ਸੋ ਦਿੱਗਜਾਂ ਦੇ ਵੱਲੋਂ ਨਾਮਜ਼ਦਗੀਆਂ ਭਰੀਆਂ ਗਈਆਂ ਨੇ। ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਸੰਗਰੂਰ ਤੇ ਗੁਰਦਾਸਪੁਰ ਤੋਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀਆਂ ਭਰੀਆਂ ਨੇ। ਖਜੂਰ ਸਾਹਿਬ ਤੋਂ ਵਲਟੋਹਾ, ਵਿਰਸਾ ਸਿੰਘ ਵਲਟੋਹਾ, ਅਰਵਿੰਦਰ ਖੰਨਾ ਨੇ ਤੇ ਕੁਲਦੀਪ ਸਿੰਘ ਧਾਲੀਵਾਲ, ਵਿਜੇਂਦਰ ਸਿੰਘ ਅਤੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਵੱਲੋਂ ਵੀ ਆਪਣੇ ਆਪਣੇ ਹਲਕਿਆਂ ਤੋਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਨੇ।
ਇਤਿਹਾਸਕ ਗੁਰਦੁਆਰਾ ਸਾਹਿਬ ਹੈ ਸਾਰਾਗੜ੍ਹੀ ਗੁਰਦੁਆਰਾ ਸਾਹਿਬ, ਜਿੱਥੇ ਮੈਂ ਹਮੇਸ਼ਾ ਮੱਥਾ ਟੇਕ ਕੇ ਅਗਾਂਹ ਨੂੰ ਕਾਗਜ਼ ਭਰੀਦੇ ਨੇ। ਔਰ ਅੱਜ ਲੋਕਾਂ ਦਾ ਇੱਕ ਹੜ੍ਹ ਆ ਗਿਆ। ਲੋਕਾਂ ਦੇ ਮਨ ਦੀ ਇੱਛਾ ਹੈ ਕਿ ਉਹ ਐਤਕੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣ। ਔਰ ਮੈਂ ਆਪਣੀ ਹਾਈ ਕਮਾਂਡ ਦਾ, ਪ੍ਰਧਾਨ ਮੰਤਰੀ ਜੀ ਦਾ, ਅਮਿਤ ਸ਼ਾਹ ਜੀ ਦਾ, ਨੱਡਾ ਜੀ ਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਇਹ ਜ਼ਿੰਮੇਵਾਰੀ ਸੌਂਪੀ ਹੈ। ਔਰ ਲੋਕਾਂ ਦਾ ਪਿਆਰ ਵੇਖ ਕੇ ਮੈਂ ਅੱਜ ਉਹਨਾਂ ਨੂੰ ਕਹਿ ਸਕਦਾ ਬੜਾ ਯਕੀਨ ਤੌਰ ਤੇ ਕਿ ਅਸੀਂ ਇਹ ਜਿਹੜੀ ਫਿਰੋਜ਼ਪੁਰ ਲੋਕ ਸਭਾ ਹੈ, ਇਹ ਜਿੱਤ ਕੇ ਅਸੀਂ ਬੀਜੇਪੀ ਦੀ ਜਿਹੜੀ ਚਾਰ ਸੌ ਵਾਲੀ ਕਿਟੀ ਹੈ, ਉਹਦੇ ਵਿੱਚ ਅਸੀਂ ਇੱਕ ਸੀਟ ਇਹ ਪਾ ਕੇ ਹਿੱਸਾ ਜਿਹੜਾ ਹੈਗਾ ਬਣਾਵਾਂਗੇ। ਬਾਕੀ ਦੀਆਂ ਸੀਟਾਂ ਵੀ ਜਿੱਤਾਂਗੇ ਪੰਜਾਬ, ਪਰ ਇਹ ਅਸੀਂ ਬਹੁਮਤ ਕਿਸਾਨ ਨਹੀਂ ਹੈਗੇ ਜੀ।
ਸਰ, ਲਗਾਤਾਰ ਜਿੱਦਾਂ
ਕਿਸਾਨ ਦਾ ਤੇ ਜਿਹੜੇ ਪੰਜ ਪੰਜ ਦਸ ਬੰਦੇ ਜਿਹੜੇ ਨੇ ਐਵੇਂ ਰੌਲਾ ਪਾਉਣ, ਉਹ ਤੇ ਇੱਕ ਆਪੋਜੀਸ਼ਨ ਹੈ, ਚਾਹੇ ਉਹ ਰੌਲਾ ਪਾ ਕੇ ਕਰ ਲੈਣ, ਚਾਹੇ ਉਹ ਸਾਡੇ ਸਾਹਮਣੇ ਆ ਕੇ ਲੜ ਲੈਣ, ਚਾਹੇ ਸਾਡੀ ਵੈਸੇ ਸਟੇਜ ਤੇ ਕੋਈ ਬਦਖੋਈ ਕਰ ਦੇਣ, ਲੇਕਿਨ ਉਹ ਇੱਕ ਆਪੋਜੀਸ਼ਨ ਦੇ ਤੌਰ ਤੇ ਗੱਲ ਕਰਦੇ ਨੇ, ਜਾਂ ਕਈ ਜਿਹੜੇ ਉਹਦੇ ਵਿੱਚ ਸ਼ਰਾਰਤੀ ਅੰਸ਼ ਵੀ ਹੈਗੇ ਨੇ।
ਨੋਮੀਨੇਸ਼ਨ ਦਾ ਜਿਹੜਾ ਕਾਰਜ ਹੈ, ਉਹ ਪੂਰਾ ਹੋ ਗਿਆ। ਬੜੀ ਖੁਸ਼ੀ ਹੈ, ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ। ਪੰਦਰਾਂ ਅਪ੍ਰੈਲ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਇੱਕ ਦਿਨ ਵੀ ਬੈਠਣ ਨੂੰ ਨਹੀਂ ਮਿਲਿਆ, ਇੰਨਾ ਜੋਸ਼ ਹੈ।
ਔਰ ਸਾਰੀ ਲੀਡਰਸ਼ਿਪ ਨੌ ਹਲਕਿਆਂ ਦੇ ਵਿੱਚ ਇਕਜੁੱਟ ਹੋ ਕੇ ਦਿਨ ਰਾਤ ਲੱਗੀ ਹੋਈ ਹੈ ਔਰ ਪਬਲਿਕ ਦੇ ਵਿੱਚ ਵੀ ਬਹੁਤ ਵੱਡਾ, ਬੜੀ ਦੇਰ ਬਾਅਦ ਲੋਕੀ ਹੁਣ ਉੱਠ ਖੜੇ ਹੋਏ ਆ ਕਿ ਇਸ ਤਰ੍ਹਾਂ ਜਿਸ ਤਰੀਕੇ ਪੰਜਾਬ ਦੇ ਵਿੱਚ ਸਰਕਾਰ ਨੂੰ ਚਲਾਇਆ ਜਾ ਰਿਹਾ ਹੈ, ਜੋ ਕੁਝ ਕੇਂਦਰ ਸਰਕਾਰ ਕਰ ਰਹੀ ਹੈ ਜਾਂ ਜੋ ਕੁਝ ਕਾਂਗਰਸ ਪਹਿਲਾਂ ਲੋਕਾਂ ਦਾ ਵਿਸ਼ਵਾਸਘਾਤ ਕਰਦੀ, ਕਿ ਹੁਣ ਤਗੜੇ ਹੋ ਕੇ ਤੇ ਉਹਨਾਂ ਪਾਰਟੀਆਂ ਦੇ ਨਾਲ ਖੜਨਾ ਚਾਹੀਦਾ ਜਿਹੜੇ ਲੋਕਾਂ ਦੇ ਕੰਮ ਆਉਣ। ਇਸ ਕਰਕੇ ਜਨਤਾ ਦਾ ਧੰਨਵਾਦ ਹੈ। ਮੇਰੇ ਖਿਆਲ ਹੁਣ ਜੋਸ਼ ਹੋਰ ਵਧੇਗਾ ਨੋਮੀਨੇਸ਼ਨ ਤੋਂ ਬਾਅਦ ਔਰ ਦਿਨ ਰਾਤ ਮਿਹਨਤ ਕਰਕੇ ਅਸੀਂ।
ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਸਾਡਾ ਸਾਰਾ ਪਰਿਵਾਰ, ਵਿੱਚੇ ਸਾਡੇ ਮੇਰੇ ਵੱਡੇ ਭਰਾ ਅਮਨ ਜੀ, ਨਰਿੰਦਰ ਮੇਰੀ ਛੋਟੀ ਭੈਣ, ਗੋਇਲ ਸਾਹਿਬ, ਲਾਭ ਸਿੰਘ ਉਗੋਕੇ ਜੀ, ਜਮੀਲੁਰ ਰਹਿਮਾਨ ਜੀ ਤੇ ਮੇਰੇ ਪੰਡੋਰੀ ਸਾਹਿਬ ਤੇ ਸਾਰਾ ਮੇਰਾ ਜਿਹੜਾ ਪਰਿਵਾਰ ਹੈ, ਅਸੀਂ ਸਾਰੇ ਅੱਜ ਪਹਿਲਾਂ ਨਾਨਕਿਆਣਾ ਸਾਹਿਬ ਮੱਥਾ ਟੇਕਿਆ, ਫਿਰ ਕਾਲੀ ਮਾਤਾ ਜੀ ਦੇ ਮੱਥਾ ਟੇਕਿਆ, ਫਿਰ ਵਾਲਮੀਕੀ ਮੰਦਿਰ ਮੱਥਾ ਟੇਕਿਆ ਤੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਚੰਗੇ ਕੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ ਤੇ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਜਿਹੜੀ ਕੀਤੀ ਹੈ, ਕਿਉਂਕਿ ਪਹਿਲਾਂ ਵੀ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਪ੍ਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ, ਲੋਕਾਂ ਨੇ ਜਿਹੜਾ ਸਾਥ ਆ ਦਿੱਤਾ ਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਹਿੰਮਤ ਬਖਸ਼ੇ, ਬਲ ਬਖਸ਼ੇ, ਤਾਕਤ ਬਖਸ਼ੇ, ਲੋਕਾਂ ਦਾ ਸਾਥ ਦੇਵੇ ਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਮੈਂਬਰ ਪਾਰਲੀਮੈਂਟ ਸੰਗਰੂਰ ਦੀ ਜਿਹੜੀ ਸੇਵਾ ਉਹ ਨਿਭਾਵਾਂ।
ਸੰਗਰੂਰ ਹੌਟ ਸੀਟ ਸੀ, ਬਟ ਹੁਣ ਬੀਜੇਪੀ ਤੋਂ ਵੀ ਅਰਵਿੰਦ ਖੰਨਾ ਨੂੰ ਉਤਾਰ ਦਿੱਤਾ ਗਿਆ, ਹੁਣ ਹੋਰ ਹੌਟ ਹੋ ਗਈ।
ਮੈਂ ਕਿਹਾ ਜਿੰਨੀ ਮਰਜ਼ੀ ਹੌਟ ਹੋਵੇ, ਪਰ ਸਾਰਿਆਂ ਨੂੰ ਠੰਡੇ ਕਰਕੇ ਤੋਰਾਂਗੇ ਇੱਥੋਂ।
ਬੀਜੇਪੀ ਦਾ ਕਿਸਾਨ ਵਿਰੋਧ ਕਰ ਰਹੇ ਸੀ, ਕਿਵੇਂ ਦੇਖ ਰਹੇ ਹੋ? ਅੱਜ ਵੀ ਉਹਨਾਂ ਨੇ ਜਾਖੜ ਸਾਹਿਬ ਦੇ ਵਿਰੋਧ ਦੇ ਵਿੱਚ ਕਿਸਾਨਾਂ ਨੇ ਦਫ਼ਤਰ ਘੇਰਿਆ।
ਦੇਖੋ, ਚਲੋ ਜੋ ਬੀਜੇਪੀ ਨੇ ਬੀਜਿਆ ਪਿਛਲੇ ਸਮੇਂ 'ਚ, ਉਹ ਬੀਜੇਪੀ ਵੱਢ ਰਹੀ ਹੈ। ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਹੈ ਪਿਛਲੇ ਸਮੇਂ 'ਚ ਕਿਸਾਨ ਸੰਘਰਸ਼ ਦੌਰਾਨ ਹੋਈ ਤੇ ਬੀਜੇਪੀ ਵਾਅਦੇ ਕਰਕੇ ਮੁੱਕਰ ਗਈ। ਉਦੋਂ ਬਾਅਦ ਵੀ ਸਾਡਾ ਇੱਕ ਜਿਹੜਾ ਨੌਜਵਾਨ ਹੈ ਇੱਥੇ ਸ਼ਹੀਦ ਹੈ ਜਿਹੜਾ ਉਹ ਕਰ ਦਿੱਤਾ ਗਿਆ ਤੇ ਸਾਡੇ ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਲਈ ਵੀ, ਆਪਣੇ ਹੱਕ ਮੰਗਣ ਲਈ ਵੀ ਜਿਹੜਾ ਦਿੱਲੀ ਨਹੀਂ ਜਾਣ ਦਿੱਤਾ ਗਿਆ, ਜਿਹਦੇ ਕਰਕੇ ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ ਭਾਈ ਉਹ ਆਪਣੇ ਹੱਕਾਂ ਲਈ ਲੜ ਰਹੇ ਆ।
ਮੀਰ ਸਾਹਿਬ।
ਹੈ, ਉਹਨਾਂ ਨੂੰ ਮੈਂ ਫੁੱਲਫਿਲ ਕੀਤਾ ਤੇ ਸਾਰਾ ਕੁਝ ਠੀਕ ਠਾਕ ਹੋ ਗਿਆ। ਤੇ ਤੁਹਾਡਾ ਵੀ ਬਹੁਤ ਮਿਹਰਬਾਨੀ ਪ੍ਰੈਸ ਦੀ, ਜਿਹੜਾ ਤੁਸੀਂ ਇੱਥੇ ਆਏ ਹੋ। ਹੋਰ ਜਿਹੜੀ ਚੀਜ਼ ਤੁਸੀਂ ਪੁੱਛੋਗੇ, ਮੈਂ ਦੱਸ ਸਕਦਾ।
ਮਾਨ ਸਾਹਿਬ, ਮੀਤ ਹੇਅਰ ਜੀ ਕਹਿੰਦੇ ਸਾਡੇ ਨੌ ਦੇ ਹਲਕਿਆਂ ਦੇ ਵਿੱਚ ਸਾਰੇ ਐਮਐਲਏ ਨੇ ਜਿੱਤ ਪ੍ਰਾਪਤ ਕਰਾਂਗੇ, ਠੀਕ ਹੈ ਜੀ। ਤੇ ਖਹਿਰਾ ਸਾਹਿਬ ਵੀ ਆਏ ਨੇ, ਉਹ ਵੀ ਕਹਿੰਦੇ ਪੰਜਾਬ ਦੇ ਲੋਕ ਮੈਨੂੰ ਪਿਆਰ ਕਰਦੇ ਨੇ, ਮੈਨੂੰ ਭੇਜਿਆ ਗਿਆ ਸਪੈਸ਼ਲੀ।
ਫਿਰ ਉਹਨਾਂ ਦੇ ਜਵਾਬ ਦਾ ਜੇ ਮੈਂ ਕਹੂੰਗਾ ਕਿ ਉਹ ਗਲਤ ਬੋਲ ਰਹੇ ਆ, ਉਹ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਉਹਨਾਂ ਦੇ ਵੋਟਰ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਮੈਨੂੰ ਵੋਟ ਨਹੀਂ ਪਾਉਣਗੇ, ਤਾਂ ਫਿਰ ਮੈਂ ਉਹਨਾਂ ਦੇ ਖਿਲਾਫ ਕਿਉਂ ਗੱਲ ਕਰਾਂ ਕੋਈ?
ਤੇ ਅ, ਸੰਸਦ ਦੀ ਚੋਣ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਮੁੱਦੇ ਲੈ ਕੇ ਜਾਓਗੇ, ਜਿਹੜੇ ਕਿ ਆਪਾਂ ਸੰਗਰੂਰ ਦੀ ਗੱਲ ਕਰੀਏ, ਪੰਜਾਬ ਦੇ ਮੁੱਦੇ ਜਿਹੜੇ ਆਪਾਂ ਹਾਈਲਾਈਟ ਕਰਾਂਗੇ, ਚੁੱਕਾਂਗੇ, ਜਿਹੜੇ ਸੋਚ ਕੇ ਲੋਕ ਵੋਟ ਪਾਉਣਗੇ ਤੁਹਾਨੂੰ?
ਸੋਚ ਕੇ ਤਾਂ ਇਹ ਹੈ ਕਿ ਬੀਜੇਪੀ ਆਰਐਸਐਸ ਨੇ ਫੇਰ ਧਰਮ ਦੇ ਆਧਾਰ ਦੇ ਉੱਤੇ ਉਹ ਇਲੈਕਸ਼ਨ ਲੜ ਰਹੇ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਨੇ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਚੈੱਕ ਨਹੀਂ ਕੀਤਾ ਹੈਗਾ। ਕਿਉਂ ਕਰਕੇ ਜਿਹੜਾ ਰਾਮ ਮੰਦਿਰ ਹੈ ਉਹਦਾ ਪ੍ਰਚਾਰ ਬਹੁਤ ਮੋਦੀ ਸਾਹਿਬ ਤੇ ਬੀਜੇਪੀ ਸਾਰੇ ਕਰ ਰਹੇ ਹੈਗੇ ਆ। ਦੂਸਰੀ ਚੀਜ਼ ਹੈ, ਜਿਹੜੇ ਮੁੱਦੇ ਹੈ ਉਹ ਪੰਜਾਬ ਦੇ ਹੈ। ਜਿੰਨਾ ਚਿਰ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਨਹੀਂ ਖੁੱਲਦਾ, ਉਨਾ ਚਿਰ ਆਪਾਂ ਤਰੱਕੀ ਵਪਾਰ ਦੇ ਵਿੱਚ ਜਾਂ ਵੈਸੇ ਵੀ ਨਹੀਂ ਕਰ ਸਕਦੇ ਹੈਗੇ। ਸਾਡੇ ਜਿੰਨੇ ਵਪਾਰੀ ਹੈਗੇ ਆ, ਸਾਡੇ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ, ਗਰੀਬ ਆਦਮੀ ਹੈ, ਉਹਨਾਂ ਨੂੰ ਫਾਇਦਾ ਬਹੁਤ ਹੋਊਗਾ ਜੇ ਵਪਾਰ ਪਾਕਿਸਤਾਨ ਦੇ ਨਾਲ ਖੁੱਲ੍ਹ ਜੇ। ਫਿਰ ਜਿਹੜੇ ਬੇਰੁਜ਼ਗਾਰ ਆਪਣੇ ਨੌਜਵਾਨ ਹੈਗੇ ਆ, ਉਹਨਾਂ ਨੂੰ ਵੀ ਰੋਜੀ ਮਿਲੂਗੀ, ਕਿਉਂ ਕਰਕੇ ਟਰੱਕ ਜ਼ਿਆਦਾ ਚੱਲਣਗੇ। ਫਿਰ ਜਿਹੜੀ truck manufacturing, motor manufacturing industry ਹੈ, ਉਹਨੂੰ ਵੀ ਬਹੁਤ ਫਾਇਦਾ ਹੋਊਗਾ ਕਿ ਇਹ ਉਹ ਵੀ ਬਹੁਤ ਤਕੜੇ ਹੋ ਕੇ ਮੈਨੂਫੈਕਚਰਿੰਗ ਇੰਡਸਟਰੀ ਵਧੂਗੀ। ਸੋ ਫਾਇਦਾ ਹੀ ਹੈ ਫਾਇਦਾ, ਤੇ ਇਹਦੇ ਉੱਤੇ ਰੋਕ ਨਹੀਂ ਲਾਉਣੀ ਚਾਹੀਦੀ, ਕਿਉਂ ਕਰਕੇ ਅਸੀਂ ਸਿੱਖ ਸਮਝਦੇ ਹਾਂ ਕਿ ਸਾਡੀ ਗੱਲ ਸੈਂਟਰ ਦੇ ਵਿੱਚ ਨਹੀਂ ਸੁਣੀ ਜਾਂਦੀ ਹੈਗੀ, ਤੇ ਸਿੱਖ ਦੀ ਵੀ ਗੱਲ ਸੁਣਨੀ ਚਾਹੀਦੀ ਹੈ। ਕਿਉਂ ਕਰਕੇ ਅੱਜ ਅਮਿਤ ਸ਼ਾਹ ਜੀ ਨੇ ਕਿਹਾ ਕਿ ਜਿੰਨਾ ਵੀ ਗ੍ਰਾਂਟ ਸੋਨੀਆ ਜੀ ਨੇ ਦਿੱਤਾ, ਮੁਸਲਮਾਨਾਂ ਨੂੰ ਦਿੱਤਾ, ਘੱਟ ਗਿਣਤੀਆਂ ਨੂੰ ਦਿੱਤਾ।
ਘਰ ਤੋਂ ਜੀ ਮਾਤਾ ਦੇ ਮੰਦਿਰ ਤੋਂ ਆਸ਼ੀਰਵਾਦ ਲਿਆ ਜੀ ਔਰ ਲੋਕਾਂ ਦਾ ਹੁੰਗਾਰਾ ਤੁਸੀਂ ਦੇਖਿਆ ਜੀ, ਬਹੁਤ ਭਰਵਾਂ ਹੁੰਗਾਰਾ ਸੀਗਾ ਜੀ।
ਭਾਈ, ਹੱਥ ਪਿੱਛੇ ਰੱਖਿਓ ਥੋੜਾ ਜਿਹਾ।
ਮੇਰੇ ਖਿਆਲ ਤੇ ਬਿਗੇਸਟ ਸਾਡਾ ਜਿਹੜਾ ਸੀਗਾ ਗੈਦਰਿੰਗ ਸੀਗੀ। ਮਤਲਬ ਸਾਡੇ ਜਿਹੜੇ ਵਲੰਟੀਅਰ ਹੈ, ਉਹਨਾਂ ਦੇ ਵਿੱਚ ਪਹਿਲਾਂ ਹੀ ਬਹੁਤ ਜੋਸ਼ ਸੀਗਾ ਜੀ। ਜਦੋਂ ਦੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅ, ਜੇਲ੍ਹ ਤੋਂ ਰਿਹਾ ਹੋ ਕੇ ਆਏ ਆ, ਉਦੋਂ ਤੋਂ ਸਾਡੇ ਜਿਹੜੇ ਵਲੰਟੀਅਰ ਨੇ, ਉਹਨਾਂ ਦਾ ਜੋਸ਼ ਜਿਹੜਾ ਹੈਗਾ ਜੀ, ਉਹ ਮਤਲਬ ਦੇਖਣ ਵਾਲਾ ਤੁਹਾਡੇ ਸਾਹਮਣੇ ਆ ਜੀ। ਮਤਲਬ ਸੌ ਪਰਸੈਂਟ ਕਹੂੰਗਾ ਮੈਂ, ਕਿਉਂਕਿ ਅ, ਬਿਲਕੁਲ ਜਿਹੜੇ ਇਸ ਵੇਲੇ ਨਾ ਐਕਸਾਈਟਡ ਹੈ।
ਜੀ।
ਉਹ ਕਹਿੰਦੇ ਅਸੀਂ ਬਿਗੇਸਟ ਜਿਹੜੀ ਅਹ, ਸਭ ਤੋਂ ਵੱਡੇ ਮਾਰਜਨ ਦੇ ਨਾਲ ਵੱਡੀ ਜਿੱਤ ਕਰਕੇ bhagwantmaan ਤੇ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਵਾਂਗੇ।
ਉਹਨੂੰ ਕਹੀ ਮਾਈਕ ਖੋਲ ਲਾ ਯਾਰ ਰਿੰਕੀ ਨੂੰ, ਰਿੰਕੀ ਮਾਈਕ ਖੋਲ ਲਾ। ਆ ਰਿਹਾ।
ਔਰ ਸਾਡਾ ਜੋ ਦਿੱਲੀ ਦਾ ਮੈਂ ਜਾ ਕੇ ਆ, ਜੋ ਦਿੱਲੀ ਦਾ ਮਾਹੌਲ ਹੈ, ਇਸ ਵਾਰੀ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ ਔਰ bhagwantmaan ਅਹ, ਔਰ ਅਰਵਿੰਦ ਕੇਜਰੀਵਾਲ ਜੀ, ਇਹ ਦੋਨੋਂ ਹੀ ਪੰਜਾਬ ਦੇ ਵਿੱਚ ਟੂਰ ਕਰਨਗੇ ਜੀ, ਸਾਰੇ ਆਪਣੇ ਸਾਰੀਆਂ ਕਨਸਟੀਚੁਐਂਸੀ ਜਾ ਕੇ ਪ੍ਰਚਾਰ ਕਰਨਗੇ ਕੈਂਡੀਡੇਟਸ ਦਾ, ਔਰ ਸਾਰਾ ਪੰਜਾਬ ਸੇ ਤੇਰਾਂ ਜ਼ੀਰੋ।
ਹੂੰ।
ਔਰ ਅਰਵਿੰਦ ਕੇਜਰੀਵਾਲ ਜੀ ਪੂਰੇ ਦੇਸ਼ ਵਿੱਚ ਜਾ ਕੇ, ਭਗਵੰਤ ਮਾਨ ਜੀ ਹੋਰ ਸਟੇਟਸ ਵਿੱਚ ਜਾ ਕੇ ਪ੍ਰਚਾਰ ਕਰਨਗੇ। ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਜੀ, ਹਰਿਆਣੇ ਦੀਆਂ ਦਸ ਔਰ ਦਿੱਲੀ ਦੀਆਂ ਸੱਤ, ਇਹ ਤੀਹ ਸੀਟਾਂ ਸਾਡੀਆਂ ਆ ਰਹੀਆਂ ਹੈਗੀਆਂ। ਇਸ ਤੋਂ ਸਿਵਾਏ ਅਰਵਿੰਦ ਕੇਜਰੀਵਾਲ ਜੀ ਦੀ ਝਾਰਖੰਡ 'ਚ ਬਹੁਤ ਡਿਮਾਂਡ ਹੈ ਜੀ, ਯੂਪੀ ਵਾਲੇ ਬੁਲਾ ਰਹੇ ਆ, ਦੂਜੇ ਸੂਬਿਆਂ ਵਾਲੇ ਬੁਲਾ ਰਹੇ ਆ। ਸੋ ਸਾਨੂੰ ਬੜਾ ਮਾਣ ਹੈ ਕਿ ਸਾਡੇ ਨੈਸ਼ਨਲ ਪਲੇਅਰ ਇਸ ਵੇਲੇ ਸਾਡੇ ਨੈਸ਼ਨਲ ਹੀਰੋ ਆ ਔਰ ਇੱਕ ਸਿੰਬਲ ਆਫ ਜਿਹੜੀ ਹੈਗੀ ਹੈ ਯੂਨਿਟੀ, ਜਿਹੜਾ ਇੱਕ ਯੂਨੀਫਾਈਂਗ ਫੋਰਸ, ਜਿਹੜਾ ਧੁਰਾ ਹੈਗਾ ਨਾ ਜੀ ਆਪੋਜੀਸ਼ਨ ਯੂਨਿਟੀ ਦਾ, ਜੋ ਇੰਡੀਆ ਨੂੰ ਚਾਹੀਦਾ ਸੀਗਾ, ਉਹ ਬੜਾ ਲੀਡਰ ਮਿਲ ਗਿਆ।
ਡਾਕਟਰ ਸਾਹਿਬ।
ਦੀ ਤੇ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ। ਜਦੋਂ ਆਪਣੀ ਸਰਕਾਰ ਸੀ, ਤਨਦੇਹੀ ਦੇ ਨਾਲ ਹਰ ਪਿੰਡ 'ਚ, ਹਰ ਵਾਰਡ 'ਚ ਕਈ ਗੇੜੇ ਲਾ ਕੇ, ਕਰੋੜਾਂ ਦੀ ਗ੍ਰਾਂਟਾਂ ਦੇ ਕੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ, ਜਿਵੇਂ ਜਿਵੇਂ ਲੋਕੀ ਦੱਸਦੇ ਸੀ ਉਸ ਤਰ੍ਹਾਂ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਕੋਸ਼ਿਸ਼ ਕੀਤੀ। ਵਿਕਾਸ ਦੇ ਵੱਡੇ ਵੱਡੇ ਕਾਰਜ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ। ਤੇ ਉਹਦੇ ਬਾਅਦ ਜਦ ਸੱਤਾ ਜਾਂ ਤਾਕਤ ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦਿੱਤੀ, ਫਿਰ ਆਪਣੇ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਸੂਬੇ ਦੀ ਆਵਾਜ਼, ਆਪਣੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਹੱਕਾਂ ਦੀ ਲੜਾਈ ਲੜਨ ਵਾਸਤੇ ਉੱਥੇ ਬੁਲੰਦ ਆਵਾਜ਼ ਦੇ ਨਾਲ, ਨਾ ਕਿਸੇ ਦੇ ਥੱਲੇ ਝੁਕੇ, ਨਾ ਕਿਸੇ ਡਿਕਟੇਟਰਸ਼ਿਪ ਸਰਕਾਰ ਤੋਂ ਡਰੇ, ਜਿੱਥੇ ਖੜਨਾ ਸੀ ਆਪਣਿਆਂ ਦੇ ਨਾਲ ਡਟ ਕੇ ਖੜੇ ਤੇ ਉਹ ਕਦਮ ਚੱਕੇ ਜਿਹਦੇ ਨਾਲ ਆਪਣੇ ਸੂਬੇ ਦਾ ਫਾਇਦਾ ਹੋ ਸਕੇ ਤੇ ਆਪਣੇ ਲੋਕਾਂ ਦੇ ਨਾਲ ਖੜਨ ਦਾ ਸਾਨੂੰ ਮੌਕਾ ਮਿਲਿਆ। ਮੈਂ ਇਸ ਵਾਸਤੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਸਾਡੇ ਉਤਸ਼ਾਹ ਤੋਂ ਪਤਾ ਲੱਗਦਾ ਕਿ ਆਮ ਲੋਕਾਂ 'ਚ ਵੀ ਬਹੁਤ ਵੱਡਾ ਉਤਸ਼ਾਹ ਹੈ। ਸੋ ਮੈਂ ਅੱਜ ਦੇ ਇਸ ਉਮੀਦਵਾਰ ਨਾਮਾਂਕਣ ਪੱਤਰ ਭਰਨ ਸਮੇਂ ਜਿਹੜੇ ਸਾਡੇ ਵਰਕਰ ਸਾਹਿਬਾਨ, ਆਮ ਲੋਕ, ਸੀਨੀਅਰ ਲੀਡਰ ਸਾਹਿਬਾਨ ਆਏ ਸੀ, ਮੈਂ ਪਹਿਲੀ ਗੱਲ ਤਾਂ ਉਹਨਾਂ ਸਭਨਾਂ ਦਾ ਧੰਨਵਾਦ ਕਰਦਾ। ਅੱਜ ਅਸੀਂ ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਦੰਗਲ ਭਾਰਤ ਦੇ ਵਿੱਚ ਚੱਲ ਰਿਹਾ ਚੋਣਾਂ ਦਾ, ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ। ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਆ ਔਰ ਜਿਹੜੀ ਕਸਮ ਖਾਧੀ ਕਿ ਸੰਵਿਧਾਨ ਦੇ ਅਧਿਕਾਰਾਂ ਦੇ ਰਹਿਤ ਕੀਤੀ ਜਾਊਗੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣ ਜਾਏਗੀ ਔਰ ਨਵੀਂ ਸਰਕਾਰ ਅਸੀਂ ਬਣਾਵਾਂਗੇ।
ਸਾਡਾ ਏਜੰਡਾ ਜਿਹੜਾ ਪੰਜਾਬ ਦਾ ਏਜੰਡਾ ਆ, ਪੰਜਾਬ ਦਾ ਵਿਕਾਸ ਦਾ ਏਜੰਡਾ, ਅੰਮ੍ਰਿਤਸਰ ਦੇ ਵਿਕਾਸ ਦਾ ਏਜੰਡਾ, ਅੰਮ੍ਰਿਤਸਰ ਦੇ ਇੰਡਸਟਰੀ ਦਾ ਏਜੰਡਾ, ਅੰਮ੍ਰਿਤਸਰ ਦੇ ਟ੍ਰੇਡ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਸਪੋਰਟਸ ਹੱਬ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਫਿਲਮ ਸਿਟੀ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਾ ਏਜੰਡਾ, ਬਹੁਤ ਏਜੰਡੇ ਨੇ ਜਿਹੜੇ ਅਸੀਂ ਲੈ।
ਸੰਧੂ ਸਾਹਿਬ ਤੇ ਕਹਿੰਦੇ ਮੈਂ ਸਬਜ਼ੀਆਂ ਵੀ ਇੱਥੋਂ ਹਵਾਈ ਜਹਾਜ਼ ਤੇ ਭੇਜਿਆ ਕਰਾਂਗਾ ਜੀ।
ਉਹ ਕਹਿੰਦੇ
ਕਹਿੰਦੇ ਤੰਬਾਕੂ ਜਾਣਗੇ, ਪਾਪੜ ਵੜੀਆਂ ਜਾਣਗੇ, ਪੰਜਾਬ ਅੰਮ੍ਰਿਤਸਰ ਖੁਸ਼ਹਾਲ ਹੋਏਗਾ।
ਕੋਈ ਜਾ ਪਿਓ ਦਾ ਪੁੱਤਾ, ਝੂਠ ਮਾਰਦੇ ਤੂੰ, ਝੂਠ ਦਾ ਮਾਈ ਗਾਹ ਮਾਰੀ ਜਾਂਦਾ।
ਸਰਬਜੀਤ ਜੀ। ਅੱਛਾ, ਉਹ ਇੱਕ ਹੋਰ ਚੀਜ਼ ਤੁਹਾਡੇ ਬਾਰੇ ਵੀ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਕਿਲੋ ਕਹਿੰਦਾ ਗੋਭੀ ਵਿਕੂਗੀ, ਲਾਹੌਰ ਸੁਣ ਲੂਗਾ। ਮੈਂ ਪਹਿਲਾ ਬੰਦਾ ਵੇਖਿਆ ਲੀਡਰ ਜਿਹੜਾ ਇਦਾਂ ਦੀਆਂ ਗੱਲਾਂ ਕਰਦਾ। ਸਮਝੇ ਕਿ ਨਹੀਂ ਗੱਲ? ਉਹ ਕਹਿੰਦਾ ਜਾ, ਤੇਰੇ ਅਗਾੜੀ ਹੱਥ ਜੋੜੇ, ਜਿੱਦਾਂ ਜੇਤਲੀ ਸਾਹਿਬ ਨਹੀਂ ਮੁੜ ਕੇ ਆਏ, ਜਿੱਦਾਂ ਪੁਰੀ ਸਾਹਿਬ ਨਹੀਂ ਆਏ, ਇਦਾਂ ਜੇ ਸੰਧੂ ਸਾਹਿਬ ਤੁਹਾਨੂੰ ਚਾਰ ਤਰੀਕ ਤੋਂ ਬਾਅਦ ਲੱਭ ਜਾਣਗੇ ਤਾਂ ਮੇਰਾ ਨਾਂ ਕੁਲਦੀਪ ਧਾਲੀਵਾਲ ਹੁੰਦਾ।